ਪ੍ਰਸ਼ਾਸਨ ਕੀ ਕੁਛ ਨਹੀਂ ਕਰ ਸਕਦਾ, ਇਨਸਾਫ ਦੇਣ ਨੂੰ ਦੇ ਸਕਦਾ, ਪਰ ਉਹ ਦੇਣਾ ਨਹੀਂ ਚਾਹੁੰਦੇ। ਅਤੇ ਮੈਂ ਪੁਲਿਸ ਨੂੰ ਵੀ ਇਹ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਅਠਾਰਾਂ ਤਰੀਕ ਤੱਕ ਉਹ ਮੇਰੀ ਸੁਣਵਾਈ ਨਹੀਂ ਕਰਨਗੇ ਤਾਂ ਮੈਂ ਐਸ ਐਸ ਪੀ ਆਫਿਸ ਦੇ ਮੂਹਰੇ ਖੁਦ ਨੂੰ ਖਤਮ ਕਰੂੰਗੀ।
ਤੇ ਅਕਸਰ ਸੁਣਨ ਵਿੱਚ ਆਉਂਦਾ ਹੈ ਕਿ ਕੁੜੀਆਂ ਵਿਆਹ ਕਰਵਾ ਕੇ ਅਤੇ ਮੁੰਡੇ ਵਾਲਿਆਂ ਦੇ ਪੈਸੇ ਲਗਵਾ ਕੇ ਬਾਹਰ ਜਾ ਕੇ ਮੁੱਕਰ ਗਈਆਂ ਨੇ, ਪਰ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ ਕੁੜੀ ਨੂੰ ਉਸ ਦੇ ਸਹੁਰੇ ਪਰਿਵਾਰ ਵੱਲੋਂ ਪਹਿਲਾਂ ਗੱਲਾਂ ਵਿੱਚ ਲਾ ਕੇ ਵਿਆਹ ਕਰਵਾਇਆ ਗਿਆ ਅਤੇ ਫਿਰ ਉਸ ਨੂੰ ਬਾਹਰ ਭੇਜਣ ਤੋਂ ਮੁੱਕਰ ਗਏ। ਜੀ ਹਾਂ, ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਇਲਜ਼ਾਮ ਲੱਗੇ ਨੇ ਕਿ ਸਹੁਰੇ ਪਰਿਵਾਰ ਵੱਲੋਂ ਕੁੜੀ ਨੂੰ ਬਿਨਾਂ ਦੱਸੇ ਉਸ ਦਾ ਵਿਆਹ ਆਪਣੇ ਪਹਿਲਾਂ ਵਿਆਹੇ ਮੁੰਡੇ ਨਾਲ ਕਰ ਦਿੱਤਾ ਗਿਆ ਅਤੇ ਫਿਰ ਉਸ ਨੂੰ ਬਾਹਰ ਭੇਜਣ ਦੀ ਬਜਾਏ ਉਸ ਦੇ ਕਾਗਜ਼ ਪ੍ਰੂਫ ਨਹੀਂ ਦਿੱਤੇ ਗਏ, ਜਿਸ ਤੋਂ ਬਾਅਦ ਹੁਣ ਕੁੜੀ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਤਾਂ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਮਾਛੀਕੇ ਦੀ ਇੱਕ ਨੌਜਵਾਨ ਕੁੜੀ ਨੇ ਪੁਲਿਸ ਤੋਂ ਇਨਸਾਫ ਨਾ ਮਿਲਣ ਤੇ ਹੁਣ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਆਤਮ ਹੱਤਿਆ ਦੀ ਧਮਕੀ ਵੀ ਦਿੱਤੀ ਹੈ। ਦਰਅਸਲ ਕੁੜੀ ਦਾ ਇਲਜ਼ਾਮ ਹੈ ਕਿ ਉਹ ਇਨਸਾਫ ਲੈਣ ਲਈ ਪਿਛਲੇ ਇੱਕ ਸਾਲ ਤੋਂ ਪੁਲਿਸ ਅਧਿਕਾਰੀਆਂ ਦੇ ਹਾੜੇ ਕੱਢ ਰਹੀ ਹੈ, ਪਰ ਉਸ ਦੇ ਸਹੁਰਾ ਪਰਿਵਾਰ ਤੇ ਦਬਾਅ ਹੇਠ ਆ ਕੇ ਮੋਗਾ ਜ਼ਿਲ੍ਹੇ ਦੀ ਪੁਲਿਸ ਉਸ ਨੂੰ ਇਨਸਾਫ ਨਹੀਂ ਦਵਾ ਰਹੀ। ਪੀੜਤ ਨੇ ਹੁਣ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਦੱਸਿਆ ਹੈ ਕਿ ਉਸ ਦਾ ਵਿਆਹ ਪੰਦਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਜਸਪ੍ਰੀਤ ਸਿੰਘ ਪਿੰਡ ਛਾਪਾ, ਜ਼ਿਲ੍ਹਾ ਬਰਨਾਲਾ ਦੇ ਨਾਲ ਹੋਇਆ ਸੀ। ਉਸ ਨੇ ਦੱਸਿਆ ਹੈ ਕਿ ਉਸ ਨੇ ਆਇਲਸ ਕੀਤੀ ਹੋਈ ਹੈ ਅਤੇ ਉਸ ਦੇ ਚੰਗੇ ਬੈਂਡ ਵੀ ਆਏ ਹੋਏ ਨੇ। ਵਿਆਹ ਤੋਂ ਪਹਿਲਾਂ ਉਸ ਦੇ ਸਹੁਰਾ ਪਰਿਵਾਰ ਨੇ ਉਸ ਨੂੰ ਵਿਦੇਸ਼ ਭੇਜਣ ਅਤੇ ਸਾਰਾ ਖਰਚਾ ਚੁੱਕਣ ਦੀ ਜ਼ਿੰਮੇਵਾਰੀ ਲਈ ਸੀ, ਪਰ ਜਿਵੇਂ ਹੀ ਉਹਨਾਂ ਦਾ ਵਿਆਹ ਹੋਇਆ ਤਾਂ ਕਰੀਬ ਚਾਰ ਪੰਜ ਦਿਨ ਬਾਅਦ ਹੀ ਉਸ ਦੇ ਸਹੁਰਾ ਪਰਿਵਾਰ ਵਾਲੇ ਉਸ ਨੂੰ ਦਾਜ ਲਈ ਤਾਨੇ ਮਿਹਣੇ ਮਾਰਨ ਲੱਗੇ ਅਤੇ ਉਸ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਇੰਨਾ ਹੀ ਨਹੀਂ, ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਕਈ ਮਹੀਨੇ ਬਾਅਦ ਉਸ ਦੇ ਸਹੁਰਾ ਪਰਿਵਾਰ ਨੇ ਉਸ ਦਾ ਕੋਈ ਵੀ ਕਾਗਜ਼ੀ ਪ੍ਰੂਫ ਨਹੀਂ ਬਣਾਇਆ, ਜਿਸ ਕਾਰਨ ਉਹ ਵਿਦੇਸ਼ ਨਾ ਜਾ ਸਕੀ ਅਤੇ ਫਿਰ ਉਸ ਨੂੰ ਬਾਅਦ ਵਿੱਚ ਇਹ ਵੀ ਪਤਾ ਲੱਗਿਆ ਕਿ ਉਸ ਦਾ ਪਤੀ ਪਹਿਲਾਂ ਤੋਂ ਵਿਆਹਿਆ ਹੋਇਆ ਹੈ। ਜਦੋਂ ਉਸਨੇ ਇਸ ਬਾਰੇ ਆਪਣੇ ਸਹੁਰਾ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਉਸ ਦਾ ਸਹੁਰਾ ਪਰਿਵਾਰ ਇਸ ਤੋਂ ਸਾਫ਼ ਮੁੱਕਰ ਗਿਆ। ਉਧਰ ਹੁਣ ਜਸਪ੍ਰੀਤ ਸਿੰਘ ਨੇ ਐਸਐਸਪੀ ਦਫ਼ਤਰ ਮੋਗਾ ਵਿਖੇ ਇਨਸਾਫ ਲਈ ਦਰਖਾਸਤ ਦਿੱਤੀ ਹੈ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪ੍ਰੀਤ ਕੌਰ ਤੇ ਮੈਂ ਪਿੰਡ ਮਾਛੀਕਿਆਂ ਦੀ ਰਹਿਣ ਵਾਲੀ ਹਾਂ। ਮੈਂ ਦੋ ਤਿੰਨ ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਜਦੋਂ ਮੈਂ ਐਸ ਐਸ ਪੀ ਆਫਿਸ ਗਈ ਹੋਈ ਸੀਗੀ ਅਤੇ ਉੱਥੇ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਅਤੇ ਉਹਨਾਂ ਨੇ ਮੈਨੂੰ ਇਹ ਕਿਹਾ ਸੀਗਾ ਕਿ ਤੇਰੀ ਫਾਈਲ 'ਤੇ ਕੁਝ ਕੁ ਇਤਰਾਜ਼ ਲੱਗ ਕੇ ਆਏ ਨੇ, ਤੁਸੀਂ ਉਹਨਾਂ ਦੀ ਪੂਰਤੀ ਕਰ ਦਿਓ, ਇਸ ਤੋਂ ਬਾਅਦ ਅਸੀਂ ਐਕਸ਼ਨ ਲਵਾਂਗੇ ਉਹਨਾਂ ਖਿਲਾਫ। ਪਰ ਮੈਨੂੰ ਦੋ ਤਿੰਨ ਦਿਨ ਹੋ ਚੁੱਕੇ ਆ, ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ, ਪਰ ਉਹ ਹਮੇ ਹਰ ਵਾਰ ਦੀ ਤਰ੍ਹਾਂ ਉਹਨਾਂ ਨੇ ਮੇਰੇ ਨਾਲ ਮੇਰਾ ਵਿਸ਼ਵਾਸ ਤੋੜਿਆ ਹੀ ਆ।
ਮੈਨੂੰ ਸਾਲ ਹੋ ਗਿਆ ਧੱਕੇ ਖਾਂਦੀ ਨੂੰ, ਸਾਲ ਹੋ ਗਿਆ ਮੇਰੀ ਦਰਖਾਸਤ ਚੱਲਦੀ ਨੂੰ। ਸਾਲ ਦੇ ਵਿੱਚ ਵਿੱਚ ਉਹਨਾਂ ਨੇ ਕੁਛ ਵੀ ਨਹੀਂ ਕੀਤਾ। ਜੇ ਉਹ ਚਾਹੁਣ ਤਾਂ ਬਹੁਤ ਕੁਛ ਕਰ ਸਕਦੇ ਆ। ਪ੍ਰਸ਼ਾਸਨ ਕੀ ਕੁਛ ਨਹੀਂ ਕਰ ਸਕਦਾ, ਇਨਸਾਫ ਦੇਣ ਨੂੰ ਦੇ ਸਕਦਾ, ਪਰ ਉਹ ਦੇਣਾ ਨਹੀਂ ਚਾਹੁੰਦੇ। ਮੈਨੂੰ ਸਾਲ ਹੋ ਗਿਆ ਮੈਂ ਚੁੱਪ ਕਰਕੇ ਸਭ ਕੁਝ ਸੁਣਦੀ ਆਈ ਹਾਂ, ਸਹਿੰਦੀ ਆਈ ਹਾਂ, ਪਰ ਹੁਣ ਨਹੀਂ। ਹੁਣ ਹੁਣ ਮੈਂ ਆਪਦੇ ਪਿੰਡ ਦੇ ਸਹਿਯੋਗ ਨਾਲ ਅਤੇ ਮੇਰੇ ਪਿੰਡ ਦੀ ਪੰਚਾਇਤ ਨਾਲ ਅਠਾਰਾਂ ਤਰੀਕ ਨੂੰ ਉੱਥੇ ਧਰਨਾ ਦੇ ਦਊਂਗੀ, ਕਿਉਂਕਿ ਤੁਹਾਨੂੰ ਵੀ ਪਤਾ ਪ੍ਰਸ਼ਾਸਨ ਦੇ ਖਿਲਾਫ ਮੈਂ ਇਕੱਲੀ ਨਹੀਂ ਲੜ ਸਕਦੀ। ਉਹਦੇ ਵਿੱਚ ਮੈਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ ਅਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਕਿਰਪਾ ਕਰਕੇ ਕਿਰਪਾ ਕਰਕੇ ਅਠਾਰਾਂ ਤਰੀਕ ਨੂੰ ਮੇਰੇ ਨਾਲ ਮੇਰਾ ਵੱਧ ਤੋਂ ਵੱਧ ਸਾਥ ਦਿਓ, ਤਾਂ ਜੋ ਮੈਂ ਇਹ ਲੜਾਈ ਜਿੱਤ ਸਕਾਂ ਜਾਂ ਲੜ ਸਕਾਂ ਅਤੇ ਮੈਨੂੰ ਇਨਸਾਫ ਮਿਲ ਸਕੇ। ਮੇਰੇ ਕੋਲ ਬਸ ਇੱਕ ਆਹੀ ਆਖਰੀ ਉਮੀਦ ਆ, ਆਹੀ ਆਖਰੀ ਚਾਂਸ ਆ ਮੈਨੂੰ, ਕਿਉਂਕਿ ਹੁਣ ਮੇਰੀਆਂ ਉਮੀਦਾਂ ਟੁੱਟਦੀਆਂ ਜਾਂਦੀਆਂ। ਅਤੇ ਮੈਂ ਪੁਲਿਸ ਨੂੰ ਵੀ ਇਹ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਅਠਾਰਾਂ ਤਰੀਕ ਤੱਕ ਉਹ ਮੇਰੀ ਸੁਣਵਾਈ ਨਹੀਂ ਕਰਨਗੇ ਤਾਂ ਮੈਂ ਐਸ ਐਸ ਪੀ ਆਫਿਸ ਦੇ ਮੂਹਰੇ ਖੁਦ ਨੂੰ ਖਤਮ ਕਰੂੰਗੀ।
ਦਰਅਸਲ ਜਸਪ੍ਰੀਤ ਕੌਰ ਦਾ ਕਹਿਣਾ ਹੈ ਕਿ ਉਸ ਵੱਲੋਂ ਐਸਐਸਪੀ ਦਫ਼ਤਰ ਮੋਗਾ ਵਿਖੇ ਦਰਖਾਸਤ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉਸ ਦੇ ਪਤੀ ਦੇ ਮਾਮੇ, ਉਸ ਦੇ ਦੋਸਤਾਂ, ਚਾਚਾ ਅਤੇ ਪੁਲਿਸ ਵਾਲਿਆਂ ਨੇ ਇਹ ਕਹਿ ਕੇ ਰਾਜੀਨਾਮਾ ਕਰਵਾ ਦਿੱਤਾ ਸੀ ਕਿ ਉਹਨਾਂ ਦਾ ਮੁੰਡਾ ਕੁੜੀ ਨਾਲ ਪੰਦਰਾਂ ਦਿਨਾਂ ਵਿੱਚ ਕੋਰਟ ਮੈਰਿਜ ਕਰਾਏਗਾ ਅਤੇ ਦੂਜੇ ਪ੍ਰੂਫ ਬਣਾਏਗਾ, ਪਰ ਉਸ ਦਾ ਸਹੁਰਾ ਪਰਿਵਾਰ ਮੁੜ ਇਸ ਵਾਅਦੇ ਤੋਂ ਮੁੱਕਰ ਗਿਆ ਅਤੇ ਉਸ ਨਾਲ ਪਹਿਲਾਂ ਵਾਂਗ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉਸ ਨੇ ਅੱਗੇ ਦੱਸਿਆ ਹੈ ਕਿ ਉਹ ਸਭ ਕੁਝ ਚਾਰ ਮਹੀਨੇ ਤੱਕ ਸਹਿੰਦੀ ਰਹੀ, ਪਰ ਤੇਈ ਜੂਨ ਦੋ ਹਜ਼ਾਰ ਚੌਵੀ ਨੂੰ ਉਸ ਦੇ ਸਹੁਰਿਆਂ ਨੇ ਕੁੱਟਮਾਰ ਕਰਕੇ ਉਸ ਨੂੰ ਘਰੋਂ ਕੱਢ ਦਿੱਤਾ।
ਜੀ, ਮੇਰਾ ਅੱਜ ਤੋਂ ਡੇਢ ਸਾਲ ਪਹਿਲਾਂ ਵਿਆਹ ਹੋਇਆ ਸੀ ਜਸਪ੍ਰੀਤ ਸਿੰਘ ਨਾਲ, ਪੁੱਤਰ ਸਰਦਾਰ ਰਣਜੀਤ ਸਿੰਘ, ਪਿੰਡ ਛਾਪਾ। ਤੇ ਮੇਰੇ ਬੈਂਡ ਆਏ ਹੋਏ ਸੀਗੇ ਉਦੋਂ, ਮੇਰੀ ਫਾਈਲ ਆਸਟ੍ਰੇਲੀਆ ਦੀ ਲੱਗਦੀ ਸੀ ਤੇ ਮੇਰੇ ਸਹੁਰਿਆਂ ਨੇ ਇਹੀ ਕਹਿ ਕੇ ਰਿਸ਼ਤਾ ਲਿਆ ਸੀਗਾ ਕਿ ਅਸੀਂ ਕੁੜੀ ਤੇ ਸਾਰਾ ਖਰਚਾ ਕਰਾਂਗੇ ਤੇ ਅਸੀਂ ਵੀ ਮੁੰਡਾ ਬਾਹਰ ਭੇਜਣਾ ਸੀ, ਕੁੜੀ ਨੂੰ ਬਾਹਰ ਭੇਜਾਂਗੇ। ਤੇ ਮੇਰੇ ਵਿਆਹ ਨੂੰ ਜਦੋਂ ਦੋ ਤਿੰਨ ਮਹੀਨੇ ਹੋ ਗਏ, ਮੈਂ ਉਹਨਾਂ ਨੂੰ ਪੁੱਛਣ ਲੱਗੀ ਵੀ ਤੁਸੀਂ ਮੈਨੂੰ ਮੇਰੀ ਫਾਈਲ ਵਗੈਰਾ ਲਾਓ, ਤੁਸੀਂ ਕਿਉਂ ਨਹੀਂ ਲਾਉਂਦੇ? ਉਹ ਫਿਰ ਮੈਨੂੰ ਕਹਿਣ ਲੱਗੇ ਤੇਰੇ ਬੈਂਡ ਘੱਟ ਆ, ਵੀ ਤੂੰ ਪੜ੍ਹ ਪਹਿਲਾਂ, ਫਿਰ ਅਸੀਂ ਅੱਠ ਬੈਂਡ ਚਾਹੀਦੇ ਆ ਸਾਨੂੰ, ਫਿਰ ਅਸੀਂ ਤੇਰੀ ਫਾਈਲ ਲਾਵਾਂਗੇ। ਉਹਨਾਂ ਨੇ ਮੈਨੂੰ ਚੰਡੀਗੜ੍ਹ ਪੜ੍ਹਨ ਲਾਤਾ ਤੇ ਮੈਨੂੰ ਚਾਰ ਪੰਜ ਮਹੀਨੇ ਉੱਥੇ ਪੜ੍ਹਾਈ 'ਚ ਹੀ ਉਲਝਾਈ ਰੱਖਿਆ। ਸਗੋਂ ਮੇਰੇ ਟੀਚਰ ਵੀ ਕਹਿੰਦੇ ਹੁੰਦੇ ਸੀਗੇ ਕਿ ਕੁੜੀ ਦੇ ਹੁਣ ਬੈਂਡ ਆ ਜਾਣਗੇ, ਤੁਸੀਂ ਇਹਦਾ ਪੇਪਰ ਦਵਾਓ। ਪਰ ਮੇਰੇ ਜਿਹੜੇ ਸਹੁਰਾ ਸੀਗਾ ਉਹ ਕੋਈ ਗੱਲ ਹੀ ਨਹੀਂ ਸੁਣਦੇ ਸੀਗੇ। ਜਦੋਂ ਮੈਨੂੰ ਅੱਠ ਕੁ ਮਹੀਨਿਆਂ ਬਾਅਦ ਮੈਨੂੰ ਪਤਾ ਲੱਗਿਆ ਬਾਅਦ 'ਚ ਵੀ ਮੇਰਾ ਜਿਹੜਾ ਘਰ ਵਾਲਾ ਉਹ ਪਹਿਲਾਂ ਹੀ ਵਿਆਹਿਆ ਹੋਇਆ ਦਿਵਿਆ ਲਾਂਬਾ ਕੁੜੀ ਦੇ ਨਾਲ। ਜੇ ਜਦੋਂ ਇਹ ਚੀਜ਼ ਮੈਂ ਉਹਨਾਂ ਨੂੰ ਪੁੱਛੀ ਸੀਗੀ ਤਾਂ ਉਹ ਸਾਫ਼ ਮੁੱਕਰ ਗਈ ਤੇ ਉਹ ਇਸ ਤੋਂ ਬਾਅਦ ਮੇਰੇ ਨਾਲ ਕੁੱਟਮਾਰ ਕਰਨੀ ਉਹਨਾਂ ਨੇ ਸ਼ੁਰੂ ਕਰਤੀ। ਮੈਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰਤੇ ਵੀ ਤੂੰ ਕੋਈ ਦਾਜ ਨਹੀਂ ਲੈ ਕੇ ਆਈ।
ਜਦੋਂ ਮੈਨੂੰ ਇਹ ਚੀਜ਼ ਪਤਾ ਲੱਗੀ, ਮੈਂ ਉਹਨਾਂ ਨੂੰ ਪੁੱਛਿਆ ਤਾਂ ਸੀ, ਪਰ ਉਹ ਮੁੱਕਰ ਗਏ। ਤੇ ਮੈਂ ਫਿਰ ਇਸ ਤੋਂ ਬਾਅਦ ਪਿੰਡ ਆਈ ਸੀਗੀ ਤੇ ਜਦੋਂ ਮੈਨੂੰ ਕੁੱਟਿਆ, ਮੇਰੇ ਜਥੇਬੰਦੀਆਂ ਮੈਨੂੰ ਨਾਲ ਲੈ ਕੇ ਆਈਆਂ ਸੀਗੀਆਂ। ਤੇ ਜਦੋਂ ਮੈਂ ਇੱਥੇ ਆ ਕੇ ਵੀ ਪਹਿਲਾਂ ਮੈਂ ਉਹਨਾਂ ਨੂੰ ਪ੍ਰੂਫ ਕੀਤੀ ਇਹ ਚੀਜ਼, ਮੈਂ ਰਾਏਕੋਟ ਕਚਹਿਰੀਆਂ 'ਚ ਗਈ ਸੀਗੀ, ਉੱਥੇ ਮੈਂ ਕਢਵਾਈ ਉਹਨਾਂ ਦੀ ਮੈਰਿਜ ਸਰਟੀਫਿਕੇਟ ਰਜਿਸਟਰ ਹੋਈ ਵੀ ਸੀਗੀ। ਤੇ ਜਦੋਂ ਮੈਨੂੰ ਉਹਨਾਂ ਨੇ ਦੱਸਿਆ, ਕਹਿੰਦੇ ਪਰ ਇਹ ਪ੍ਰਾਈਵੇਸੀ ਅਸੀਂ ਦੇ ਤਾਂ ਨਹੀਂ ਸਕਦੇ ਤੁਹਾਨੂੰ, ਪਰ ਅਸੀਂ ਦਿਖਾ ਸਕਦੇ ਹਾਂ। ਉਹਦੇ ਵਿੱਚ ਮੇਰੇ ਜਿਹੜਾ ਘਰ ਵਾਲਾ ਸੀ, ਉਹਦੇ ਡੈਡੀ ਦੇ ਸਾਈਨ ਸੀਗੇ, ਪਹਿਲੀ ਗਵਾਹੀ ਉਹਨਾਂ ਦੀ ਹੋਈ ਸੀਗੀ।
ਕਿੱਥੋਂ ਦੀ ਰਹਿਣ ਵਾਲੀ ਸੀ ਕੁੜੀ? ਉਹ ਲੋਕਲ ਹੀ ਸੀ?
ਰਾਏਕੋਟ ਦੀ। ਉਹ ਉਹਨਾਂ ਦੇ ਨਾਲ ਪੜ੍ਹਦੀ ਸੀਗੀ, ਉਹਨਾਂ ਦੀ ਲਵ ਮੈਰਿਜ ਸੀਗੀ।
ਉਹ ਕਿੱਥੇ ਐ ਇਸ ਵਕਤ?
ਉਹ ਆਸਟ੍ਰੇਲੀਆ ਚ ਹੈ।
ਓਕੇ।
ਹਾਂਜੀ।
ਤੇ ਤੁਹਾਨੂੰ ਧੋਖੇ 'ਚ ਰੱਖ ਕੇ ਤੁਹਾਡੀ ਮੈਰਿਜ ਹੋਈ?
ਹਾਂਜੀ ਹਾਂਜੀ।
ਤੁਹਾਡੀ ਇਹ ਰੀਅਲ ਮੈਰਿਜ ਸੀਗੀ ਅਹ, ਕਿ ਲਵ ਮੈਰਿਜ ਵਗੈਰਾ ਕਰੇ?
ਨਹੀਂ ਨਹੀਂ, ਮੇਰੀ ਅਹ, ਵਿਚੋਲੇ ਰਾਹੀਂ ਹੋਈ ਸੀਗੀ, ਅਰੇਂਜ ਮੈਰਿਜ ਸੀਗੀ।
ਓਕੇ, ਤੇ ਉਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ?
ਹਾਂਜੀ, ਮੈਂ ਐਸਐਸਪੀ ਸਾਹਿਬ ਦੇ ਅ, ਕੀਤੀ ਸੀਗੀ ਕੰਪਲੇਂਟ। ਉਹਨਾਂ ਨੇ ਉੱਥੇ ਮੇਰਾ ਤਿੰਨ ਚਾਰ ਮਹੀਨੇ ਕੇਸ ਚੱਲਿਆ ਤੇ ਦੁਬਾਰਾ ਚ ਉਹਨਾਂ ਦੇ ਰਿਸ਼ਤੇਦਾਰਾਂ ਨੇ ਤੇ ਪੁਲਿਸ ਵਾਲਿਆਂ ਨੇ ਰਾਜੀਨਾਮਾ ਕਰਵਾਇਆ ਸੀਗਾ। ਉਹਨਾਂ ਵਿੱਚ ਉਹਨਾਂ ਨੇ ਪੱਚੀ ਦਿਨ ਲਏ ਸੀਗੇ ਕਿ ਅਸੀਂ ਪੱਚੀ ਦਿਨ ਦੇ ਅੰਦਰ ਅੰਦਰ ਤੇਰੇ ਨਾਲ ਕੋਰਟ ਮੈਰਿਜ ਵੀ ਕਰਵਾਵਾਂਗੇ, ਤੇਰੇ ਆਧਾਰ ਕਾਰਡ ਵਗੈਰਾ ਸਭ ਕੁਝ ਬਣਵਾਵਾਂਗੇ। ਪੱਚੀ ਦਿਨ ਜਦੋਂ ਲੰਘ ਗਏ, ਮੈਂ ਉਹਨਾਂ ਨੂੰ ਪੁੱਛਣ ਲੱਗੀ ਵੀ ਤੁਸੀਂ ਕਿਉਂ ਨਹੀਂ ਬਣਾਉਂਦੇ? ਉਹ ਕਰਨ ਲੱਗ ਜਾਂਦੇ ਸੀ ਵੀ ਡੈਡੀ ਦੀ ਡਿਊਟੀ ਲੱਗੀ ਹੋਈ ਆ ਵੋਟਾਂ 'ਚ, ਉਹ ਆ ਨਹੀਂ ਸਕਦੇ। ਏਦਾਂ ਹੀ ਮੈਨੂੰ ਟਾਲਦੇ ਰਹੇ। ਫਿਰ ਮੇਰੀ ਕੁੱਟਮਾਰ ਉਹਨਾਂ ਨੇ ਸ਼ੁਰੂ ਕਰਤੀ। ਤੇ ਇਸ ਤੋਂ ਬਾਅਦ ਜਿੱਦਣ ਮੈਨੂੰ ਬਾਈ ਤਰੀਕ ਨੂੰ, ਮੈਨੂੰ ਇੱਕੀ ਨੂੰ ਕੁੱਟਿਆ ਸੀ ਤੇ ਬਾਈ ਤਰੀਕ ਨੂੰ ਫੇਰ ਮੇਰੇ ਘਰ ਦੇ ਮੈਨੂੰ ਜਾ ਕੇ ਲੈ ਆਏ। ਹੁਣ ਮੈਂ ਫੇਰ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਆ, ਜਿਹਤੇ ਹਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ।
ਕੱਲ ਨੂੰ ਤੁਸੀਂ ਕੋਈ ਧਰਨਾ ਵੀ ਲਾਉਣ ਜਾ ਰਹੇ ਹੋ?
ਹਾਂਜੀ ਹਾਂਜੀ, ਬਸ ਜਸਟ ਇਹ ਚੀਜ਼ ਵਾਸਤੇ ਕਿ ਮੇਰੀ ਕੋਈ ਸੁਣਵਾਈ ਨਹੀਂ ਕਰਦਾ ਤੇ ਮੈਨੂੰ ਇਹ ਕਦਮ ਚੱਕਣਾ ਪਿਆ, ਕਿਉਂਕਿ ਮੈਂ ਹੁਣ ਬਹੁਤ ਥੱਕ ਗਈ। ਜਦੋਂ ਮੈਂ ਪਹਿਲਾਂ ਵੀ ਉੱਥੇ ਜਾਂਦੀ ਸੀਗੀ ਤਾਂ ਪ- ਪੁਲਿਸ ਵਾਲੇ ਮੈਨੂੰ ਹੀ ਭੱਜ ਭੱਜ ਪੈਂਦੇ ਸੀ। ਜੇ ਮੈਂ ਕੋਈ ਦਰਖਾਸਤ ਲੈ ਕੇ ਵੀ ਜਾਂਦੀ ਸੀ ਤਾਂ ਉਹ ਮੈਨੂੰ ਕਹਿੰਦੇ ਸੀ ਤੇਰੇ ਤੇ ਹੀ ਪਰਚਾ ਹੋਊਗਾ।
ਜੇ ਕੱਲ ਨੂੰ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਬਸ ਅਗਲਾ ਕਦਮ ਮੇਰਾ ਇਹੀ ਹੈ ਕਿ ਮੈਂ ਖੁਦ ਹੁਣ ਰਹਿਣਾ ਹੀ ਨਹੀਂ ਚਾਹੁੰਦੀ ਜਦੋਂ ਮੈਨੂੰ ਇਨਸਾਫ ਨਹੀਂ।
ਤਾਂ ਪੀੜਤਾ ਨੇ ਹੁਣ ਇਨਸਾਫ ਲਈ ਗੁਹਾਰ ਲਗਾਈ ਹੈ, ਜਦਕਿ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਹ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੇ ਨੇ ਅਤੇ ਜਲਦ ਹੀ ਇਸ ਪੂਰੇ ਮਾਮਲੇ 'ਚ ਬਣਦੀ ਕਾਰਵਾਈ ਕੀਤੀ ਜਾਵੇਗੀ।
ਸੋਸ਼ਲ ਮੀਡੀਆ ਤੇ ਇੱਕ ਜਸਪ੍ਰੀਤ ਕੌਰ ਵਾਸੀ ਮਾਛੀਕੇ ਵੱਲੋਂ ਪੋਸਟ ਜਿਹੜੀ ਉਹ ਪਾਈ ਗਈ ਹੈ, ਜਿਹਦੇ ਸੰਦਰਭ 'ਚ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹਨਾਂ ਦੀ ਦਰਖਾਸਤ ਦੀ ਪੜਤਾਲ ਡੀਐਸਪੀ ਕ੍ਰਾਈਮ ਅਗੇਂਸਟ ਵੂਮਨ ਕਰ ਰਹੇ ਨੇ। ਤੇ ਇਹਨਾਂ ਨੇ ਪਹਿਲਾਂ ਵੀ ਇੱਕ ਦਰਖਾਸਤ ਦਿੱਤੀ ਸੀਗੀ। ਉਸ ਦਰਖਾਸਤ 'ਚ ਇਹਨਾਂ ਨੇ ਆਪਣੇ ਸਹੁਰਾ ਧਿਰ ਦੇ ਨਾਲ ਰਾਜੀਨਾਮਾ ਕਰ ਲਿਆ ਸੀ ਤੇ ਪੱਚੀ ਦਿਨ ਦਾ ਸਮਾਂ ਇਹਨਾਂ ਦੇ ਸਹੁਰਾ ਧਿਰ ਨੇ ਲਿਆ ਸੀ ਵੀ ਜੋ ਵੀ ਡਾਕੂਮੈਂਟਸ ਲੜਕੀ ਦੇ ਨਾਮ ਤੇ ਨਹੀਂ ਕਰਾਏ ਗਏ ਜਾਂ ਮੈਰਿਜ ਰਜਿਸਟਰ ਨਹੀਂ ਕਰਾਈ ਗਈ, ਉਹ ਅਸੀਂ ਕਰਵਾਵਾਂਗੇ।
ਉਹ ਪੱਚੀ ਦਿਨਾਂ ਦੇ ਵਿੱਚ ਵਿੱਚ ਇਸ ਇਹਦੇ ਲੜਕੀ ਦੇ ਸਹੁਰਾ ਧਿਰ ਵੱਲੋਂ ਜਿਹੜੇ ਕਿ ਉਹ ਡਾਕੂਮੈਂਟਸ ਦੇ ਵਿੱਚ ਅਹ, ਇਹਦਾ ਨਾਂ ਨਹੀਂ ਇੰਦਰਾਜ ਕਰਾਇਆ ਗਿਆ ਤੇ ਨਾ ਹੀ ਮੈਰਿਜ ਰਜਿਸਟਰ ਕਰਾਈ ਗਈ, ਤੇ ਉਸ ਤੋਂ ਬਾਅਦ ਫਿਰ ਇਸ ਲੜਕੀ ਨੇ ਦਰਖਾਸਤ ਦਿੱਤੀ, ਜਿਹਦੀ ਫਿਰ ਦਰਖਾ ਅਹ, ਇਹ ਉਸ ਦਰਖਾਸਤ ਦੀ ਪੜਤਾਲ ਜਿਹੜੀ ਡੀਐਸਪੀ ਕ੍ਰਾਈਮ ਅਗੇਂਸਟ ਵੂਮਨ ਕਰ ਰਹੇ। ਉਸ ਪ- ਅਹ, ਪੜਤਾਲ ਤੋਂ ਬਾਅਦ ਉਹਨਾਂ ਦੀ ਰਿਪੋਰਟ ਜਿਹੜੀ ਉਹ ਡੀਏ ਲੀਗਲ ਪਾਸੋਂ ਰਾਏ ਲਈ ਭੇਜੀ ਗਈ ਸੀ ਤੇ ਡੀਏ ਲੀਗਲ ਨੇ ਸਬੂਤਾਂ ਦੀ ਘਾਟ ਹੋਣ ਕਰਕੇ ਉਹਦੇ ਪਰ ਕੁਝ ਇਤਰਾਜ਼ ਲਾਏ। ਉਹਨਾਂ ਇਤਰਾਜ਼ਾਂ ਦੀ ਪੂਰਤੀ ਹੋ ਗਈ ਹੈ ਤੇ ਉਹ ਇਤਰਾਜ਼ਾਂ ਦੀ ਪੂਰਤੀ ਹੋਣ ਤੋਂ ਬਾਅਦ ਕਾਨੂੰਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਹੈ, ਉਹ ਅਮਲ ਵਿੱਚ ਲਿਆਂਦੀ ਜਾ ਰਹੀ।
ਤਾਂ ਤਾਜ਼ਾ ਜਾਣਕਾਰੀ ਮੁਤਾਬਕ ਪੀੜਤ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਮਿਲ ਕੇ ਹੁਣ ਜ਼ਿਲ੍ਹਾ ਮੁਖੀ ਮੋਗਾ ਦੇ ਦਫ਼ਤਰ ਅੱਗੇ ਧਰਨਾ ਲਗਾ ਦਿੱਤਾ ਹੈ ਅਤੇ ਕਰੀਬ ਦੋ ਦਿਨ ਤੋਂ ਉਹ ਉੱਥੇ ਹੀ ਧਰਨੇ ਤੇ ਬੈਠੇ ਨੇ। ਪਰਿਵਾਰ ਦੀ ਮੰਗ ਹੈ ਕਿ ਜਦੋਂ ਤੱਕ ਉਸ ਦੇ ਸਹੁਰਾ ਪਰਿਵਾਰ ਨੂੰ ਜਾਂ ਫਿਰ ਉਸ ਦੇ ਪਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਅਤੇ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਉਹਨਾਂ ਦਾ ਇਹ ਧਰਨਾ ਜਾਰੀ ਰਹੇਗਾ। ਉੱਥੇ ਹੀ ਕਿਸਾਨ ਜਥੇਬੰਦੀਆਂ, ਪੰਚਾਇਤਾਂ ਅਤੇ ਹੋਰ ਸੰਸਥਾਵਾਂ ਵੀ ਇਸ ਪਰਿਵਾਰ ਦੇ ਹੱਕ ਵਿੱਚ ਅੱਗੇ ਆਈਆਂ ਨੇ। Bureau report, Central Punjab T V.